ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਸਰਕਾਰ ਵੱਲੋਂ ਮੋਰਚਾ ਕੀਤਾ ਗਿਆ ਉਸ ਤੋਂ ਬਾਅਦ ਲਗਾਤਾਰ ਕੁਝ ਬਾਰਡਰਾਂ ਦੇ ਉੱਤੇ ਜੋ ਸਮਾਨ ਗਵਾਚਿਆ ਸੀ ਉਹਦੀ ਪਾਲ ਟੋਲ ਕਰਨ ਦੇ ਵਿੱਚ ਲੋਕ ਜੁਟੇ ਆਪਾਂ ਦੇਖਿਆ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਉਹ ਜੀ ਥਾਵਾਂ ਦੇ ਉੱਤੇ ਲੋਕਾਂ ਨੇ ਐਮਐਲਏ ਦੇ ਜਾਂ ਦੇ ਮਤਰਾਂ ਦੇ ਜਾਂ ਦੇ ਨਾਲ ਸਮੰਦ ਰੱਖਣ ਵਾਲਿਆਂ ਦੇ ਘਰਾਂ ਚੋਂ ਟਰਾਲੀਆਂ ਸਮਾਨ ਲੱਭਿਆ ਕਨੌਰੀ ਬਾਰਡਰ ਦੇ ਉੱਤੇ ਇੱਕ ਪੁਲਿਸ ਮੁਲਾਜ਼ਮ ਦੇ ਕੋਲੋਂ ਵੀ ਸਮਾਨ ਮਿਲਿਆ ਟਰਾਲੀ ਮਿਲੀ ਹੈ ਪਰ ਆਪਾਂ ਲਗਾਤਾਰ ਮੰਗ ਕਰਦੇ ਆ ਰਹੇ ਸੀਗੇ ਕਿ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਏ। ਪਾਚਾ ਜ਼ਰੂਰ ਦਰਜ ਕਈਆਂ ਥਾਵਾਂ ਦੇਤੇ ਹੋ ਗਿਆ। ਲੇਕਿਨ ਉਲਟਾ ਹੋਇਆ ਕੀ ਹੈ ਉੱਥੇ? ਦੋਸ਼ੀਆਂ ਨੂੰ ਫੜਨ ਦੀ ਬਜਾਏ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਕੀਤਾ ਜਾ ਰਿਹਾ ਹੈ ਸਿਗਾ। ਜਿਹੜੇ ਬੰਦਿਆਂ ਨੇ ਗਵਾਚੇ ਸਮਾਨ ਦੇ ਨਿਸ਼ਾਨਦੇਹੀ ਕਰਵਾਈ ਹੈ ਥਾਵਾ-ਥਾਵਾ ਤੋਂ ਸਮਾਨ ਭਾਲਣ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਹੈ ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਨੇ ਵਕ ਵਕ ਭਾਣਾ ਔਰ ਜਿਸ ਵੇਲੇ ਅਸੀਂ ਅੰਦੋਲਨ ਚੱਲ ਰਿਹਾ ਸੀ ਹਾਂ ਹਾਂ ਉਸ ਸਮੇਂ ਹਾਂ ਜੋ ਗੱਲਬਾਤ ਨਹੀਂ ਨਹੀਂ ਅੱਜ ਤੇ ਡੀਜੀਪੀ ਸਾਹਿਬ ਵੱਲੋਂ ਆਜਾ ਜੋ ਬਿਆਨ ਦੇ ਕੇ ਆਪਣੀ ਇੱਕ ਮੰਗ ਮੰਨੀ ਕਿ ਅਸੀਂ ਤੁਹਾਡੇ ਸਮਾਨ ਦੀ ਪਰਭਾਈ ਕਰਾਂਗੇ ਤਾਂ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇਕਰ ਚੋਰਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਇਹ ਕੀਤਾ ਜਾ ਰਿਹਾ ਹੈ ਕਿ ਜਿਹੜੇ ਮਾਲ-ਪਾਲ ਕਿਸ ਲੋਕਾਂ ਦਾ ਗਵੱਚਾ ਸਮਾਨ ਲੰਬਣ ਦੀ ਕੋਸ਼ਿਸ਼ ਕਰਦੇ ਆ ਬੱਚਾ ਉਹਨਾਂ ਦੇ ਦਰਜ ਕੀਤਾ ਜਾਂਦਾ ਹੈ ਤਾਂ ਫਿਰ ਕੀ ਲੱਗਦਾ ਨਹੀਂ ਉਸ ਕਹੀ ਹੋਈ ਗੱਲ ਤੋਂ ਸਰਕਾਰ ਪਿੱਛੇ हट ਰਹੀ ਹੈ ਇਹ ਸਾਰੇ ਵਰਤਾਰੇ ਉਤਾਰੇ ਨੂੰ ਲੈ ਕੇ ਸ਼ੰਭੂ ਬਾਰਡਰ ਦੇ ਉੱਤੇ ਜੋ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਅਸੀਂ 6 ਤਰੀਕ ਨੂੰ ਸ਼ੰਭੂ ਨੇਤੇ ਥਾਣੇ ਦਾ ਇੱਕ ਦਿਨ ਦਾ ਘਰਾਵ ਕਰਾਂਗੇ ਐਸ ਐਚਓ ਸ਼ੰਭੂ ਨੇ ਜਿਸ ਤਰ੍ਹਾਂ ਦਾ ਸਾਡੇ ਕਿਸਾਨਾਂ ਨਾਲ ਕਿਸਾਨ ਲੀਡਰਸ਼ਿਪ ਆਨਾਂ ਨਾਲ ਸਾਡੀਆਂ ਬੀਬੀਆਂ ਨਾਲ ਤੇ ਨਾਲ ਹੀ ਕਨੌਰੀ ਬਾਰਡਰ ਦੇ ਉੱਤੇ ਕੁਝ ਅਧਿਕਾਰੀਆਂ ਵੱਲੋਂ ਸਾਡੇ ਆਗੂ ਜਿਨ੍ਹਾਂ ਨੇ ਕੁੱਟਮਾਰ ਦੇ ਵਿੱਚ ਸੱਕਾ ਵੀ ਲੱਗੀਆਂ ਨੇ ਹਸਪITALाइज ਵੀ ਦਾਖਲ ਹੋਣਾ ਪਿਆ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਾਂ ਇੱਕ ਧਰਨਾ ਦੇਣ ਦਾ ਪ੍ਰੋਗਰਾਮ ਲਈਆ ਉਹ ਲਿਖਿਆ ਲੇਕਿਨ ਸਰਕਾਰ ਇੰਨੀ ਡਰ ਗਈ ਹੈ ਕਿ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਣਾ ਹਾਂ ਐਸੇ ਵੇਲੇ ਉਹ ਲਈ ਹੌਸਲਾ ਸੁਭਾ ਮੇਰਾ ਖਿਆਲ ਚਾਰਕ ਦਾ ਟਾਈਮ ਲੱਗੇਗਾ ਨਾਰਾਇਣ ਜੀ ਅਸੀਂ ਕਹੇ ਆ ਤੁਹਾਨੂੰ ਮੇਰਾ ਸਾਰਿਆਂ ਨੂੰ ਪਤਾ ਹੈ ਕਿ ਮੈਂ ਤੁਰ ਨਹੀਂ ਸਕਦਾ ਹਜੇ ਹਜੇ ਬਹੁਤ ਜ਼ਿਆਦਾ ਖੁਰਿਆ ਨਹੀਂ ਜਾ ਰਿਹਾ ਖੜਿਆ ਨਹੀਂ ਜਾ ਰਿਹਾ ਔਰ ਇਹ ਸਹਾਲਾਤ ਦੇ ਵਿੱਚ ਵੀ ਡਰੀ ਹੋਈ ਸਰਕਾਰ ਗ੍ਰਿਫਤਾਰ ਕਰਨ ਵਾਸਤੇ ਮੁਲਾਜ਼ਮਾਂ ਨੂੰ ਭੇਜ ਰਹੀ ਹੈ ਹੌਸਲ ਰਸਟ ਕਰਤੀ ਰੱਖਤ ਇਹੋ ਜਿਹੇ ਹੁਕਮ ਦਿੱਤੇ ਜਾ ਰਹੇ ਨੇ ਸਰਕਾਰ ਦੇ ਕਿੰਨੀ ਘਣਾਉਣੀ ਹਰਕਤ ਆ ਸਰਕਾਰ ਦੀ ਤੇ ਆਪਣੇ ਲੋਕਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕਣਾ ਆਪਦੇ ਲੋਕਾਂ ਨੂੰ ਜੇਲ੍ਹ 'ਚ ਧੱਕਦੇ ਹੋ ਇਹ ਇਨਸਾਫ ਨਾ ਮੰਗਣਾ ਅਜਿਹਾ ਡਿਕਟੇਟਰ ਰਾਜ ਕਿੰਨਾ ਚਿਰ ਚੱਲੇ ਸੂਦ ਖਿਲਾਫ सा आम लोग उठना पेगा उठ के खड़े होना पेगा नहीं तो दोस्तों आने वाले समय के ला नहीं सके जो लोग कर रहे हैं, जिस तरह का बता हो रहा है अगर ये चलता रहा भविख मेनू लगता है ਕੇ ਲੋਕਾਂ ਦਾ ਸਾਹ ਲੈਣਾ ਮੁਸ਼ਕਲ ਹੋ ਜਾਏਗਾ ਲੋਕਾਂ ਨੂੰ ਜੋ ਮਰਜੀ ਤਕਸ਼ਾਹੀ ਹੋਵੇ ਲੋਕ ਆਪਣੀ ਆਵਾਜ਼ ਨਹੀਂ ਚੱਕ ਸਕਣਗੇ ਸੋ ਇਹ ਸਾਰੇ ਉਤਾਰੇ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਉੱਠ ਕੇ ਇੱਕ ਵਾਰ ਖੜੇ ਹੋਣਾ ਪਏਗਾ ਤਾਂ ਕਿ ਆਉਣ ਵਾਲੇ ਸਮੇਂ ਚ ਅਸੀਂ ਆਪਣੀ ਹੱਕੀ ਮੰਗਾਂ ਦੀ ਲੜਾਈ ਹੈ ਜਿਹੜੀ ਉਹ ਜਾਰੀ ਰੱਖ ਸਕ ਜੀ ਦੇ ਅੰਦਰ ਦੇ ਖਿਲਾਫ ਲੜੇ ਲੜਾਈ ਜਾਰੀ ਰੱਖ ਸਕ ਜੀ ਸੋ ਇਥੋਂ ਤੱਕ ਸਰਕਾਰ ਦਾ ਆ ਜਾਣਾ ਜਿਹੜਾ ਅਨਾਉਂਸਮੈਂਟ ਕੀਤਾ ਹੈ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਹੈ ਹੋਣਾ ਚਾਹੀਦਾ ਸੀਗਾ ਕਿ ਜੇਕਰ ਸਾਡਾ ਪ੍ਰੋਗਰਾਮ ਦਿੱਤਾ ਜੋ ਉਹਦੇ ਉੱਤੇ ਸਰਕਾਰ ਅਧਿਕਾਰੀ ਬੀਜਪੀ ਦਾ ਫਰਜ਼ ਬਣਦਾ ਸੀਗਾ ਫਿਰ ਸੱਦ ਕੇ ਗੱਲਬਾਤ ਕਰਦੇ ਵੀ ਭਾਈ ਕਿਸ ਪੱਤਰ ਜੀ ਤੁਸੀਂ ਧਰਨਾ ਦੇ ਰਹੇ ਮੰਗ ਸਾਡੀ ਇੱਥੇ ਕਲੀਅਰ ਕਰਤੀ ਹੀ ਹੈ ਕਿ ਐਸਐਚਓ ਉਹਨਾਂ ਅਧਿਕਾਰੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣ ਉਹਨਾਂ ਨੂੰ ਸਸਪੈਂਡ ਕੀਤਾ ਜਾਏ ਜਿਨ੍ਹਾਂ ਨੇ ਤੁਹਾਡੇ ਧਰਨੇ ਦੇ ਦੌਰਾਨ ਧਰਨੇ ਨੂੰ ਖਡਾਉਣ ਦੀ ਸਮੇਂ ਦਿੱਤੇ ਲੋਕਾਂ ਦੇ ਵਿੱਚ ਮਿਸਬੀਹੇਵ ਕੀਤਾ ਇੱਕ ਤਾਂ ਮੰਗੇ ਆ ਦੂਸਰਾ ਇਹ ਹੈ ਕਿ ਜੋ ਬੀਜਪੀ ਨੇ ਵਾਅਦਾ ਕੀਤਾ ਲੋਕਾਂ ਦੇ ਲਾਹ ਲੱਗੇ ਸੀ ਤੁਹਾਡੇ ਸਮਾਨ ਦੀ ਪ੍ਰਪਾਈ ਕਰਾਂਗੇ ਉਹੀ ਮੰਗਾ ਕਿ ਪ੍ਰਪਾਈ ਕਰੋ ਭਾਈ ਇਸ ਤੋਂ ਬਾਅਦ ਤਾਂ ਕੁਛ ਹੈ ਨਹੀਂ ਤਾਂ ਇਹਦੇ ਤੇ ਗੱਲਬਾਤ ਕਰਨ ਦੀ ਬਜਾਏ ਬੈਠਣ ਦੀ ਬਜਾਏ ਉਲਟਾ ਕਿ ਅਸੀਂ ਪ੍ਰੋਟੈਸਟ ਕਰਨ ਹੀ ਨਹੀਂ ਦੇਣਾ ਇਹ ਕੰਮ ਕਰਨ ਹੀ ਨਹੀਂ ਦੇਣਾ ਤਾਂ ਮੇਰਾ ਚਾਹ ਹੈ ਕਿ ਸਾਡੀ ਜ਼ਮੀਰ ਨੂੰ ਹਲੂਣਾ ਦੇਣ ਦੀ ਲੋੜ ਹੈ ਇਸ ਵੇਲੇ ਤੇ ਇਨੀ ਧੱਕੇਸ਼ਾਹੀ ਇਨੀ ਬੇਇਨਸਾਫੀ ਦੇ ਖਿਲਾਫ ਅਸੀਂ ਸਾਨੂੰ ਉੱਠਣਾ ਪਏਗਾ ਔਰ ਉਸ ਦੇ ਲਈ ਸਾਰੀ ਜਨਤਾ ਨੂੰ ਸਾਰੇ ਆਵਾਮ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ ਖੜੇ ਹੋਵੋ ਇਸ ਬੇਇਨਸਾਫੀ ਦੇ ਖਿਲਾਫ ਤਾਂ ਕਿ ਆਪਾਂ ਇਨਸਾਫ ਲੈ ਸਕੀਏ